ਬਾਹਰ 40 ਚ ਮੈਂ ਇੱਥੇ ਖੜੀ ਰਹਿ।
ਚੱਲ ਜੀ ਮਾਰ ਗੱਲ ਭੈਣ।
ਬਾਹਰ ਹੀ ਬੰਦ, ਬਾਹਰ ਹੀ ਬੰਦ, ਬਾਹਰ ਹੀ ਬੰਦ, ਉਹ ਬਾਹਰ ਹੀ ਬੰਦ।
ਨਹੀਂ ਚੱਲ ਜਾਓ ਜੀ, ਬਾਹਰ ਚੱਕ ਆ ਮਾਰ ਭੈਣ ਦੀ ਨਾਲ ਮਾਰ ਮਾਰ।
ਹੁਣ ਬਜਰੀ ਆਪਾਂ।
ਆ ਮੈਨੂੰ ਮਾਰੋ ਫਿਰ ਦੇਖੀ ਮਾਰੋ ਓਏ। ਬੱਕਰੀ ਖਾ ਕੇ ਦੇਖੋ ਬੱਕਰੀ ਆ। ਆ ਦੇਖੋ ਬੱਕਰੀ ਕਹਾਂ ਕਰ ਲਾ ਬਈ।
ਆਹੀ ਆ ਬੱਚਾ ਦਾ।
ਬੱਚਾ ਨਹੀਂ ਮਾਰੇ ਕੱਲੀ ਹੈ।
ਨਾ ਬਈ, ਬੱਚਾ ਕੋਈ ਨਹੀਂ ਹੈਗਾ ਇਹਦੇ ਬਾਰੇ। ਕੱਲੀ ਹੈ।
ਅਰੇ ਬੱਕਰੀ ਖਾ ਕੇ ਦਿੱਤੀ ਹੋਈ ਨਹੀਂ ਹੁੰਦਾ ਯਾਰ, ਮਾਰਾ ਕਟਾ ਕਰੀ ਯਾਰ।
ਗੱਬਣ ਬੱਚਿਆਂ ਦਿਖਾ ਦਈਏ ਗੱਬਣ
ਨਾ ਨਾ ਗੱਬਣ ਨਹੀਂ
ਦੁੱਧ ਬਈ ਹੋਵੇ ਕਿਲੋ 1.5 ਕਿਲੋ ਦਾ ਟਾਈਮ।
ਇੱਕ ਟਾਈਮ ਦਾ।
ਨਾ ਬੱਕਰੀ ਬੱਕਰੀ ਹੁੰਦੀ ਉਹ ਪੰਜ ਬੱਕਰੀਆਂ ਮੈਂ ਤੇ ਦੋਨੇ ਵਾਲਾ ਕਿਲੋ ਲੈਣੀ ਆ ਬਈ।
ਦੋ ਵਾਰ ਕਹਿਣ ਦਾ ਵੀਰੇ 5 ਕਿਲੋ ਵਾਲਾ ਕਹੀ ਜਾਊਗਾ।
ਸਹੀ ਗੱਲ ਆ।
ਦੋਨੇ ਵਾਲਾ ਰੂਲ ਕੋਲ ਰੂਲ ਕਰਨਾ ਕਿ ਨਾ ਕਰਨਾ?
ਦੇਖ ਕਿਹੜੀ ਹੈ।
ਹਾਂ, ਨਿਗਾਰੀ ਕਰਤੀ।
ਨਹੀਂ ਬੱਕਰੀ ਆ ਦੇਖੋ ਲੱਤਾਂ ਤੋਂ ਬੱਕਰੀਆਂ ਮੈਂ। ਹਾਂ ਦੇਖ ਬਾਈ, ਇਹ ਚੱਲੂ ਲੜ ਜੀ ਨਾ ਫਸ ਯਾਰ, ਮੈਂ ਤੋਂ ਮਾਰ ਬਾਈ। ਤੁਹਾਨੂੰ ਕੱਲ ਕਿਹਾ ਸੀਗਾ ਤਾਂ ਮੈਂ ਤਾਂ ਹੁਣ ਖੜਦਾ ਨਹੀਂ ਗਾ।
ਲਓ ਜੀ, ਕੋਈ ਏਕੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਸ ਇਹ ਵਾਲਾ ਬੰਦਾ।
ਦੇਖ ਹੈਂ ਹਾਂ ਕਿਲੋ ਨੂੰ ਕਿਲੋ ਦੋਨੇ ਪਾਸਾ ਹੋ ਯਾਰ।
ਠੀਕ ਹੈ ਨੀ?
ਇਹ
1.5 ਕਿਲੋ ਪੱਕਾ ਦੁੱਧ ਦੇਈ ਜਾਊ ਦੋਨੇ ਡੰਗਾਂ ਦਾ। ਤੈਨੂੰ ਕਹਦੇ 2 ਕਿਲੋ, 3 ਕਿਲੋ, ਕੋਈ ਫਾਇਦਾ ਨਹੀਂ।
ਐਨਾ ਨਹੀਂ ਹੈਗਾ ਜੇ ਕੁਛ ਕੰਮ ਹੈ ਬਾਅਦ ਵੀ।
ਹਾਂ,
ਗਾਣਾ ਦੂੰਗਾ ਪਾਏਗਾ ਫਿਰ ਤਾਂ ਪਤਾ ਨਹੀਂ।
ਇਹ ਕੋਨਾ ਬਾਈ ਲੈ ਕੇ 1300,
ਉਹ ਜਾਂ ਚੰਗੀ ਹੈ,
1300 ਦੀ ਲੈ ਕੇ
ਜਾਂ ਤਾਂ
ਤਾਂ ਹੈ
ਰੱਖੀ।
ਚੰਗੀ ਆ ਭਰਾਵਾ,
ਜਾਂ ਚੰਗੀ ਹੈ, ਗਾਹਾਂ ਨੂੰ ਤਾਂ ਕੁੱਤੀ ਵਾਧੂ ਜੂ।
ਤਾਂ ਛੱਲਾ ਮਰਾ ਦੂੰ।
ਸੇਵਾ ਨਾਲ
ਉਹ ਦੇਖੋ ਉਹ ਮਾਰ ਕੇ ਲੱਛਣੀਆਂ ਮਾਰ ਲੈ ਕੇ ਜਾਵਾਂ ਕੋਈ ਪਾ ਜਾਣਗੀਆਂ।
ਆ। ਪੱਟ ਦੇਖ ਲੈ।
ਤੇ ਆਹੀ ਲਾ ਉਹ ਮਾਰ
ਤੂੰ ਦੇ ਵਧੀਆ ਤੇ ਤੇਰੀ ਜ਼ਿੰਮੇਵਾਰੀ ਹੈ।
ਆ ਆ ਆ ਆ ਲੈ ਲੈ ਤੇ ਸੱਚੀ ਯਾਰ, ਉਹ ਤਾਂ ਹੀ ਵੇਚ ਦੇ।
ਕਿਹੜੀ ਦੇ ਦੇਸੀ ਕੋਈ ਵੀ ਨਹੀਂ ਹੈਗੀ ਐ, ਨਗਾਤੀ ਨਾ ਕਰ
ਆਹ ਚੱਲ ਤੂੰ ਜੋ ਪੈਸਾ ਹਮ ਕਹਾ ਯਾਰ। ਆਹੀ ਲੈ ਲੈ ਬੋਲ ਮੇਰਾ ਮੂੰਹ।
ਤੇਰੀ ਜ਼ਿੰਮੇਵਾਰੀ ਹੈ।
ਕਿਹੜੀ?
6 ਵਜੇ ਤੋਂ ਬਾਅਦ ਬੰਦ ਆ ਯਾਰ, ਆਇਓ।
ਉਹ 6000 ਦੀ ਕੱਟ ਲਾਂਗੇ ਜੀ ਬੱਚੀ।
ਉਹ ਕਿਹੜਾ ਕਿਹੜਾ ਵੀ ਯਾਰ
ਸਾਰਾ ਹੀ ਅੱਜ।
ਆਪਾਂ ਤਾਂ ਕੋਈ ਮਾਰ ਨਾ ਦੇਵੇ।
ਅਜੇ ਠੀਕ ਆ।
ਤੂੰ ਨਾਲ ਹਟ ਕੇ ਬੱਕਰੇ ਭੱਜੀ।
ਨਾ ਮੈਂ ਠੀਕ ਹੈ, ਬੰਦਾ ਹੀ ਕਹਿੰਦਾ ਬਦੋ ਚੱਲਣੀ ਆਪਾਂ ਚੱਕਰ ਨਹੀਂ ਬੱਕਰੀ ਕਰੋ।
ਜਾ ਦੇਖ ਮੈਂ ਖਬਰ ਕਰ ਦੇਖ ਯਾਰ।
ਕਰਾ ਕਰਾ ਕਰਾ।
6000 ਕਹਿਣਾ, 6000 ਦੀ ਕਹਿਣਾ।
ਹੈਂ
6000 ਦੀ ਕੱਟ ਲਾਂਗੇ ਵੀਰੇ ਵਿੱਚ।
ਹਾਂ ਤੂੰ ਕਿੰਨੇ ਦੇ ਮੇਰਾ
18,000 ਰੁਪਏ ਦੀ।
ਇਹਨੂੰ ਮਾਰ ਦੇ ਵਿਚਾਰੇ ਨੂੰ ਯਾਰ।
ਕਿਉਂ ਪੱਟ ਦਾ ਦੇਣਾ ਕਹਿ ਆ ਤੇ ਤੂੰ ਫੜਾ ਤੇਰੇ ਘਰੋਂ ਇਹੋ ਜਿਹੀ ਪੱਟ ਮੈਨੂੰ। ਗੱਲ ਕਰ 18,000 ਦੀ ਗੱਲ ਕਰ, ਇਹੋ ਜਿਹੀ ਪੱਟ
ਮੈਂ ਤਾਂ 50 ਨਹੀਂ ਦਿੰਦਾ ਹੈਗਾ।
ਹੈਲੋ
ਫੜਾ। ਜਾਂਚ ਹੀ ਥੋੜੀ ਜਿਹੀ ਲੱਸੀ ਹੈਗੀ।
ਹੈਲੋ
ਜਾਂ ਕਿਸੇ ਹਿਸਾਬ ਨਾਲ ਪੈਸੇ ਦਾ ਅਸੀਂ ਕਿੰਨੇ ਪੈਸੇ ਨਾਲ ਲੈਣੇ ਤੂੰ ਨਾਲ ਦੋ ਕਿੰਨੇ
ਬੋਲ ਬੋਲ ਬੋਲ, ਤੈਨੇ ਬੋਲਣਾ,
ਹੈਲੋ।
ਲੈਣੇ ਯਾਰ।
ਹਾਂ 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 ਹਾਂ,
ਤੁਸੀਂ ਦੱਸੋ, ਉਹਨਾਂ ਨੂੰ ਪੁੱਛਦਾ ਸਹੀ ਕੀ ਕਹਿੰਦੇ ਨੇ,
ਕੋਈ ਨਾ ਖੜ ਜਾ।
ਠੀਕ ਹੈ ਹਾਂ ਨਾ, ਉਹ ਤਾਂ ਕੱਟਿਆ ਫੋਨ।
ਅਬਾ ਇਹ ਕਰ ਮੈਂ ਸਾਈਕਲ ਕੇ ਬਾਅਦ ਨੂੰ ਦੱਸ ਕਿੰਨੇ ਪੈਸੇ ਲੈਣੇ ਯਾਰ। ਨਾ ਕਿੰਨੇ ਪੈਸੇ ਦੇ ਦੇ ਬਾਈ?
ਉਹਦਾ ਸਲਾਹ ਕਰ ਲਾ।
12,000।
ਇਹ ਵੀ ਆਉਂਦੇ ਯਾਰ। ਯਾਰ ਆਪਾਂ ਗਰੀਬ ਗਰੀਬ ਕੋ ਮਾਰ
ਮੈਂ ਫਰੀ ਕਾ ਲਿਆਂਦਾ 12,000 ਦੀ ਆ ਬੱਕਰੀ।
ਇਹ ਹੀ ਜਾਂਦੀ ਹੈ।
ਦਵਾਲਾ ਮੁੱਲ 6000 ਚ ਵੱਧ ਲਾ ਦੀ ਗੱਲ ਕਰ ਜਾਂ ਚੱਲਦੀ ਆ ਵੀਡੀਓ।
ਬਸ ਲੱਗਿਆ ਹੋਇਆ 7300 ਤਾਂ ਲੱਗ ਗਿਆ ਸੀ ਬਾਈ।
ਉਹਨਾਂ ਫੜਾ ਯਾਰ, ਤੂੰ ਕੱਢ ਕੇ ਸਹੀ ਫੜਾ ਯਾਰ।
ਉਹ ਵੀਰੇ ਆਇਆ ਤਾਂ ਲੱਗਣ ਨੂੰ ਲੱਗੀ ਜਾਂਦੇ ਨੇਗੇ।
ਆਪਾਂ ਮਤਲਬ ਹੁਣ ਮਿਲ ਉਹਨਾਂ ਨੂੰ ਨਾ ਇਹ ਲੱਗਦਾ ਹੈ ਨੇ ਅਗਰ ਘਰ ਦਾ ਨੂੰ ਮਾਰਦਾ ਮੇਰਾ ਤਾਂ ਫੜੋ। ਚਾਹੇ ਤੇਰੀ 20,000 ਦੀ ਹੈ, ਚਾਹੇ ਤੇਰੀ 40,000 ਦੀ ਹੈ, ਚਾਹੇ ਤੇਰੀ 6,000 ਦੀ ਹੈ, ਇਹ ਬੱਕਰੀ ਦੇ ਵਿੱਚ ਆਊਗੀ। ਜੇ ਨਾ ਅਸੀਂ ਉਹਦਾ ਮੁੱਲ ਕਰੀਏ, ਤੈਨੂੰ ਨਾਲ ਕੇ 5,000 ਮਿਲੂਗਾ ਇਹਦੇ ਨਾਲ।
ਲੈ ਬੱਟੇ ਸੌਦਾ ਬੱਟਾ ਇਹਨਾਂ।
ਉਹ ਫਿਰ ਕਿਵੇਂ ਕਰਨੂੰ ਦੇਣਾ ਤੂੰ
ਨਾ ਨਾ ਨਾ, ਮੈਂ ਤਾਂ ਕਰਨੀ ਨਹੀਂ ਸੌਦਾ ਬੱਟਾ ਨਾ ਕੇ ਵੇਚੂੰਗਾ।
12,000 ਦੇ ਨਾਲ ਫਿਰ ਫਿਰ ਕਰ ਦੇਣਾ ਹੈ।
ਉਹ ਬੱਕਰੀ ਕਿੱਥੇ, ਉਹ ਕਿੱਥੇ ਪਤੰਦਰਾ, ਫਰਕ ਵੀ ਦੇਗਾ।
ਉਹ ਫਿਰ ਤੈਨੂੰ ਨਾਲ ਪੈਸੇ ਦਿੰਦਾ ਨਾਲ ਯਾਰ।
ਜਾਂ 5000 ਕੀ ਕੀ ਨਾਲ ਦੇਦਾ 5000 ਬਾਲਾ ਹੋ ਗਿਆ ਦੋਸਤ, ਕਿੰਨੇ ਹੀ ਵੇਚਣੇ, ਜ਼ੋਰ ਮਾਰ ਕੇ ਖਿੱਚ ਤੋਂ ਵੀ ਵੇਚਣੇ 6500 7000। ਬਾਈ ਐ ਤਾਂ ਲੱਗ ਜਾਂਦੇ
7250 ਤਾਂ ਲੱਗ ਗਿਆ ਲੱਗ ਗਿਆ
ਇਹ ਛੱਤ ਬੰਦ ਕਿੰਨਾ ਹੋ ਗਿਆ?
ਫੇਰ 12,000 12,000 ਦੀ ਪੱਠ ਹੈਗੀ ਹੈ।
ਬਸ
ਕਿਹਨੇ ਲਾਤਾ ਇਹਦੇ ਤੇ?
ਜੋ ਵੀ ਆ ਉਹ ਇੱਥੋਂ ਲੈ ਗਈ ਆ।
ਕਿੱਥੇ ਆ? ਹੈ।
ਮੇਰੇ ਉਹ ਤਾਂ ਬੜਾ ਕੁਛ ਲਾਉਂਦੇ ਨੇ ਹੁੰਦਾ ਛੱਡ ਦੂਰੇ।
ਗੁੱਡੂ ਦਾ ਮੁੰਡਾ
ਮੰਡੀ ਦੀ ਗੱਲ ਕਰ, ਮੰਡੀ 'ਚ ਕੀ ਲੱਗਿਆ ਹੈਗਾ?
ਉਹ ਲਿਆ
ਘਰੇ ਤਾਂ ਬਹੁਤ ਕੁਝ ਹੁੰਦਾ, ਇੱਥੇ ਵੀ ਦੱਸ।
ਨਹੀਂ ਚਾਚਾ ਕੀ ਕਰ ਉਰੇ ਹੀ ਦੱਸ, ਉਰੇ ਤਾਂ ਅਗਲੇ 55 ਦੀ ਲਾਉਂਦੇ ਨੇ ਵੀਰੇ ਮੰਡੀਆਂ 'ਚ ਤਾਂ।
ਆ ਫੜ ਯਾਰ। ਉਹ ਫੜ ਯਾਰ, ਤੂੰ 2000 ਦੇ ਦੀ ਸਾਨੂੰ ਕੀ ਤੇਰਾ ਫੜ ਦੇ ਦੀ ਗਰੀਬ ਬੰਦਾ ਵਿਚਾਰਾ ਯਾਰ। ਰੁਪਈਆ ਤੂੰ ਲੈ 6000 ਯਾਰ।
10,000 ਰੁਪਏ ਨਾਲ ਲਊਂਗਾ ਬਈ, 12 ਘੰਟੇ ਲੈ ਜਾਂਦੇ ਨੇ। ਸਿੱਧੀ ਲੈ ਆਣੀ 16,000 ਦੀ ਦਊਂਗਾ ਨੈਟ, ਜਿਹਦੇ ਨੇ ਲਿਆਣੀ ਹੈ। ਜੇ ਸਿੱਧੀ
ਇਹ ਵਿੱਚ ਇਹਦੀ ਜੁੱਤੀ ਪਈ ਨਾ, ਪੈਸਾ ਹੀ ਨਹੀਂ ਚੱਲਦਾ ਵੇ।
ਚਾਹੇ ਸਿੱਧੀ ਲੈ ਜਾ, ਚਾਹੇ ਬੱਕਰੀ ਨਾਲ ਕੱਟ ਲਾ, ਠੀਕ ਆ। ਪੂਰੀ 16,000 ਦੀ ਇਹ ਦਊਂਗਾ ਮੈਂ।
ਉਹਦੇ ਪੈਸੇ ਨਹੀਂ ਹੈਗੇ।
6000 ਦੇ ਉਹ ਕੱਟੂ, 10,000 ਨਾਲ ਦਊਂਗਾ। ਕੋਈ ਗੱਲ ਨਹੀਂ ਫਿਰ, ਜੇ ਨਹੀਂ ਰਹਿਣ। ਪੱਟ ਵੀ ਤਾਂ ਦੇਖ ਕਿੱਡੀ ਸਾਫ ਆ ਯਾਰ ਬਈ। ਕਮੀ ਦੱਸ ਪੱਟ ਜੀ, ਕਮੀ ਕੱਢ। ਦੰਦ ਪੱਟ ਜੇ ਭੋਰਾ ਵੀ ਘਸੇ ਹੁਣ ਪੱਟ ਦੇ ਦੰਦ। ਐ ਥੋੜਾ ਗੱਲ ਆ ਯਾਰ।
ਉਹ ਯਾਰ ਤੈਨੂੰ ਮੈਂ ਇੱਕ ਵਾਰੀ ਕਹੂੰਗਾ, ਕਹਿੰਦੀ ਆਪਣਾ ਤੁਰਿਆ। ਉਹਦਾ ਗੱਲ ਹੋਣਾ ਬੰਦਾ ਮੇਰੇ ਬੱਚਾ ਹੋਇਆ ਯਾਰ, ਜਿਹਨੇ ਆਪਣਾ ਪਕੜ ਭੁੱਖ ਕਰਨਾ ਤੁਰਿਆ।
ਉਹ ਤੇਰੀ ਤੇ ਮਰਜ਼ੀ ਦੀ ਗੱਲ, ਜ਼ਿੰਮੇਵਾਰੀ ਤੇਰੀ ਆ।
ਗੱਲ ਨਾ ਉਹ ਨਾ ਗੱਲ ਕਰੀ, ਗੱਲ ਗੱਲ ਪੱਕੀ ਕਰ।
ਤੈਨੂੰ ਗੱਲ ਇੱਕੋ ਕਰੂੰਗਾ, ਦੇਣੀ ਦੀ ਨਹੀਂ ਨਾ ਸੀ ਯਾਰ। ਆ ਫੜ ਯਾਰ, ਤੇ ਤੈਨੂੰ 7000 ਨਾਲ ਨਹੀਂ ਬਸ ਰੱਖ ਲਾ ਲਾ ਬਸ।
ਨਹੀਂ ਚਾਚਾ, ਨਹੀਂ 12 ਨਹੀਂ ਖਾਣੀ ਚਾਚਾ।
ਉਹ ਮੈਂ ਵਿਚਾਰਾ ਗਰੀਬ ਬੰਦਾ, ਰੱਖ ਲੈ ਭੈਣ।
ਕੋਈ ਨਹੀਂ ਜੇ ਗਰੀਬ ਆ, ਰਹਿਣ ਦੇ।
ਉਹ ਗਰੀਬ ਆ ਯਾਰ, ਰੱਖ ਲੈ ਭਾਈ
ਨਹੀਂ ਨਹੀਂ ਰਹਿਣ ਦੇ। ਨਹੀਂ ਚਾਚਾ, ਬਾਰਾਂ ਖਾਣੀ ਨਹੀਂ, ਰਹਿਣ ਦੇ ਯਾਰ, ਨਹੀਂ ਖਾਂਦੇ ਉਹ।
ਉਹ ਰੱਖ ਲੈ ਯਾਰ।
ਨਾ ਨਾ ਰਹਿਣ ਦੇ ਤੂੰ ਬਸ। 10,000 ਤੈਨੂੰ ਕਹਿੰਦਾ ਫਿਰ ਸਾਫ ਆ ਪੱਠ ਯਾਰ, ਕੋਈ ਕਮੀ ਨਾ ਕੱਢ ਯਾਰ ਪੱਠ।
ਯਾਰ ਇਹ ਕਹਾਂ ਗਵਾਂਢੀ ਬੰਦਾ ਮੇਰਾ ਮਾਰਿਆ ਯਾਰ।
ਕੋਈ ਗੱਲ ਨਹੀਂ ਫਿਰ ਰਹਿਣ ਦੇ।
ਤੈਨੂੰ ਮਾਰਦਾ ਨਹੀਂ ਹੋਰ ਆਪ ਮੇਰੇ ਕੋਲ ਮੂੰਹ ਕਰ ਓਏ।
ਉਹ 18,000।
ਨਾ ਹੁਣ ਨਾ ਮੋੜੀ ਮੇਰਾ ਭਾਈ, ਲਾ ਲਾ।
ਬੋਲ ਬੋਲ।
ਤੇਰੇ ਗੂਗਲ ਕਰੂੰਗਾ ਪੈਸੇ 7.5 ਦੇ ਦੇ।
7.5 ਲਾ ਕੇ ਜਵਾਨ ਤੇ ਖੜਿਆ ਕਰ। ਆ ਵੀਡੀਓ ਕੱਢੀ ਮਾੜੀ ਦਿਖਾਈ ਇਹਨੂੰ।
ਲਾ ਕੇ ਸਾਢੇ ਲਾਇਆ,
ਫੇਰ
ਚਲੋ ਓਏ।
ਸਾਢੇ ਲਾਇਆ।
7.5 ਲਾਇਆ ਤੈਨੇ।
7.5 ਲਾਇਆ ਤੀ।
ਇਹ ਗੂਗਲ ਕਰਦਾ।
ਬਾਹਰ 40 ਚ ਮੈਂ ਇੱਥੇ ਖੜੀ ਰਹਿ।
ਚੱਲ ਜੀ ਮਰਜ਼ੀ ਚੱਲ ਭੈਣ।
ਬਾਰੀ ਬੰਦ, ਬਾਰੀ ਬੰਦ, ਬਾਰੀ ਬੰਦ, ਉਹ ਬਾਰੀ ਬੰਦ।
ਨਹੀਂ, ਚੱਲ ਜਾਓ ਜੀ, ਬਾਹਰ ਚੱਕ ਮਾਰੇ ਮਾਰੇ ਭੈਣ ਦੀ ਨਾਲ ਮਾਰੇ ਮਾਰੇ।
ਹੁਣ ਬਜਰੀ ਆਪਾਂ ਰੇੜੋ ਹੀ ਨੇ।
ਚੱਲ ਸਾਡੇ ਤੋਂ ਪੈਸੇ ਲੈ ਦਈਏ, ਸਾਡੇ ਤੋਂ ਕਰਾ ਦਈਏ।
ਜਿਹੜਾ ਬੱਕਰੀ ਸਾਹਮਣੇ ਵਾਲੇ ਕੱਦ ਕਾਠ ਵਾਲੀ ਹੈ, ਕਿਤੇ ਤੇਰੇ ਚਾਰ ਪੈਸੇ ਦੇ ਸਾਡੇ ਤਾਂ ਇੱਥੇ ਵੇਚ ਹੀ ਦੇਣੀ ਹੁੰਦੀ ਹੈ।
ਬਾਕੀ ਚੰਗੀ ਹੈ।
ਇਹ ਕੱਦ ਕਾਠ ਵਾਲੀ ਤੈਨੂੰ।
ਇਹਨੇ ਤਾਂ ਘਰੇ ਰੱਖਣੀ ਆ ਯਾਰ।
ਸਾਡਾ ਦੁਬਾਰਾ ਖਰਚਾ ਤਾਂ ਲੈ ਗਿਆ ਉਹਨਾਂ ਤੋਂ।
ਆ ਲੈ ਲੈ।
ਰਾਜ ਮਲੇਰਕੋਟਲੇ ਜਾਣਾ ਯਾਰ।
ਲੈ ਵੀ ਹੋ ਗਿਆ ਸੌਦਾ।
ਅੱਜ ਨਾਲੇ ਕਹਿੰਦੇ ਕਰ ਤੂੰ
ਹੋਰ ਕੱਖ ਲੋੜਾ ਲੱਗੂ, ਬੱਕਰੇ ਦੀ ਲੋੜ ਕਰਦੇ ਆ।
ਉਹ ਲੱਗਣਾ ਨਹੀਂ ਦੇਖਣਾ ਬੱਕਰੀ ਟਾਈਮ ਨੂੰ ਬਣਾਉਂਗੇ ਆਪਾਂ।
ਲੱਗਣਾ ਕਲਪੂ
ਉਹ ਇਹਦੀਆਂ ਕੱਟ ਦੀ ਵੀਡੀਓ ਗਾਲਾਂ ਕੱਢਦਾ ਵੀਰੇ।
ਕੋਈ ਨਾ ਕੋਈ ਨਾ ਕੋਈ ਨਾ।
ਨਾ ਲੈ ਆਵੇ ਭੈਣ ਦਾ ਪੱਕੇ ਕੱਟ ਦੇ।
ਲਾਈਟ ਤਾਂ ਆਊ ਫਿਰ, ਲਾਈਟ ਬੰਦ ਨਹੀਂ ਹੋਈ। ਤੂੰ ਲਾਈਟਾਂ ਬੰਦ, ਲਾਈਟ ਤਾਂ ਆਊਗੀ।
ਧਨੌਲਾ ਬੱਕਰਾ ਮੰਡੀ 'ਚ ਜੀ ਸੌਦਾ ਹੋ ਚੁੱਕਿਆ। ਉਹ ਬੱਕਰੀ ਦਾ ਆਹ ਬੱਕਰੀ ਵੱਟੇ ਨਾਲ ਪੈਸਿਆਂ ਦਾ 8000 ਰੁਪਏ ਨਾਲ ਦਿੱਤਾ।
ਹੋਰ ਕੱਲਾ ਇੱਧਰ ਮੋਜੋ ਅੱਡੇ ਤੇ ਇੱਥੇ ਕਨੀ ਅੱਜ ਹੀ ਆਇਆ।
ਧਨੌਲਾ ਬੱਕਰਾ ਮੰਡੀ ਹਰ
ਅਸੀਂ ਹੁਣ ਮਲੇਰਕੋਟਲੇ ਹੁਣ ਜਾਣ ਦੇ ਦੇਣਗੇ।
ਜਾਣ ਦੇ ਦੇਣਗੇ, ਐ ਨਹੀਂ ਪਤਾ ਵੀ।
ਬੁੱਧਵਾਰ ਲੱਗਦੀ ਹੈ। ਓਕੇ ਜੀ, ਧੰਨਵਾਦ, thank you.